ਅਸਲਾਮ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਕਿਉਂਕਿ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਟਾਈਮ ਹੋ ਗਿਆ ਜੀ ਸਾਢੇ ਤਿੰਨ ਵੱਜ ਗਏ ਨੇਗੇ। ਤੇ
ਅਸੀਂ ਚੱਲੇ ਸੀ ਜੀ ਬਾਗਲ ਦੇ ਵਿੱਚ, ਬਾਗਲ ਵਿੱਚ ਪਹੁੰਚਣ ਵਾਲੀ ਹਾਂ। ਤੇ ਆਹ ਦੇਖੋ, ਬਸ ਆਪਣਾ ਬਾਗਲ ਆ ਚੁੱਕਾ, ਆ ਗਿਆ ਆਪਣਾ ਗੇਟ। ਤੇ ਆਪਾਂ ਜੀ ਖੋਲ੍ਹਦੇ ਹਾਂ ਹੁਣ ਜਿੰਦਾ। ਤੇ ਦੇਖੋ, ਜਿੰਦਾ ਆਪਾਂ ਨੇ ਖੋਲ੍ਹ ਦਿੱਤਾ। ਤੇ ਹੁਣ ਦੇਖੋ ਆਪਣੀਆਂ ਬੱਕਰੀਆਂ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਚੱਲਦੇ ਹਾਂ ਅੰਦਰ, ਤੇ ਆਪਣੀਆਂ ਮੁਰਗੀਆਂ ਵੀ ਮੂਹਰੇ ਖੜ੍ਹੀਆਂ ਨੇ। ਜਦੋਂ ਇਹ ਆਵਾਜ਼ ਸੁਣ ਕੇ ਮੂਹਰੇ ਆ ਕੇ ਅੱਗੇ ਆ ਕੇ ਖੜ੍ਹ ਜਾਂਦੀਆਂ ਨੇ ਗੇਟ ਦੇ। ਇਹਨਾਂ ਨੂੰ ਇਹ ਹੁੰਦਾ ਗਾ ਕਿ ਸਾਨੂੰ ਖਾਣ ਲਈ ਕੁਛ ਪਾ ਪਾਉਣਗੇ ਅਤੇ ਕੁਛ ਨਾਲ ਲੈ ਕੇ ਆਏ ਨੇ ਖਾਣ ਵਾਸਤੇ। ਅਤੇ ਇੱਧਰ ਸਾਰੇ ਆਪਣੇ ਬੱਚੇ ਵੀ ਇਕੱਠੇ ਹੋਏ ਖੜ੍ਹੇ ਨੇਗੇ, ਬੱਕਰੀਆਂ ਅਤੇ ਉਹਨਾਂ ਦੇ ਬੱਚੇ। ਦੇਖੋ, ਕੋਈ ਕਿੱਥੇ ਖੜ੍ਹਾ ਅਤੇ ਕੋਈ ਕਿੱਧਰ। ਅਤੇ ਅੱਜ ਸਵੇਰ ਦਾ ਵੈਸੇ ਮੀਂਹ ਪੈ ਰਿਹਾ ਸੀ, ਮੌਸਮ ਖਰਾਬ ਹੋ ਰਿਹਾ ਗਾ। ਉਹਦੇ ਮੌਸਮ ਖਰਾਬ ਹੋਣ ਦੇ ਕਾਰਨ ਆਪਾਂ ਅੱਜ ਬੱਕਰੀਆਂ ਨੂੰ ਜੀ ਬਾਹਰ ਨਹੀਂ ਲੈ ਕੇ ਜਾ ਸਕਦੇ। ਅੱਜ ਇਹਨਾਂ ਨੂੰ ਖਾਣਾ ਪੀਣਾ ਜਿਹੜਾ ਘਰ ਦੇ ਵਿੱਚ ਪਾਉਣਾ ਪਊਗਾ। ਇੱਧਰ ਕਾਟੋ ਖੜ੍ਹੀ ਹੈ ਮੰਜੇ 'ਤੇ ਚੜ੍ਹੀ, ਅਤੇ ਲਹਿਰੋ ਵੀ ਮੰਜੇ ਦੇ ਕੋਲ ਖੜ੍ਹੀ ਹੈਗੀ, ਡੱਬੂ ਖੜ੍ਹਾ ਇੱਧਰ। ਅਤੇ ਅੱਜ ਸ਼ਾਇਦ ਇਹ ਥੋੜ੍ਹਾ ਜਿਹਾ ਭੁੱਖੇ ਨੇਗੇ, ਕਿਉਂਕਿ ਅੱਜ ਇਹ ਘਰ ਵਿੱਚ ਕੁਛ ਨਹੀਂ ਖਾ ਰਹੇ। ਸ਼ਾਮ ਨੂੰ ਖਾਣਗੇ, ਜਦੋਂ ਇਹਨਾਂ ਨੂੰ ਇਹ ਹੋ ਜਾਊਗਾ ਕਿ ਹੁਣ ਸਾਨੂੰ ਕੋਈ ਬਾਹਰ ਨਹੀਂ ਲੈ ਕੇ ਜਾਂਦਾ।
ਇਹਨਾਂ ਦੇ ਲਈ ਆਪਾਂ ਨੇ ਗਾਡਰਾਂ ਦੇ ਉੱਪਰ ਕੜੀਆਂ ਪਾ ਕੇ ਨਾ ਉੱਚੀ ਜਗ੍ਹਾ ਕਰ ਦਿੱਤੀ ਸੀ, ਕਿਉਂਕਿ ਮੌਸਮ ਖਰਾਬ ਹੋ ਜਾਂਦਾ ਹੈਗਾ। ਤੇ ਆ ਵੀ ਇੱਧਰ ਨਾ ਉੱਚੇ ਥਾਵੇਂ ਖੜੀਆਂ ਨੇਗੀਆਂ। ਅੱਜ ਇਹਨਾਂ ਨੂੰ ਭੁੱਖ ਲੱਗ ਰਹੀ ਹੈ। ਤੂੰ ਤਾਂ ਪਾਇਆ ਤੇ ਇਹਨਾਂ ਨੂੰ, ਤੂੰ ਤਾਂ ਖਾਧਾ ਨਹੀਂ ਹੈਗਾ, ਥੋੜ੍ਹਾ ਜਿਹਾ ਖਾਧਾ ਇਹਨਾਂ ਨੇ।
ਭੁੱਖ ਲੱਗ ਰਹੀ ਹੈ।
ਹੋਰ ਭੁੱਖ ਲੱਗ ਰਹੀ ਹੈ ਜੀ ਇਹਨਾਂ ਨੂੰ। ਹੁਣ ਇਹਨਾਂ ਨੂੰ ਸੰਨੀ ਕਰਾਂਗੇ। ਤੇ ਇੱਧਰ ਆ ਵੀ ਬੋਲਣ ਲੱਗ ਰਹੀਆਂ ਨੇ ਮੁਰਗੀਆਂ ਵੀ। ਇਹਨਾਂ ਨੂੰ ਜਦੋਂ ਆਪਾਂ ਆ ਜਾਂਦੇ ਆਂਗੇ, ਉਦੋਂ ਇਹ ਵੀ ਗਾਹ ਪਾ ਦਿੰਦੇ ਨੇ ਵੀ ਸਾਨੂੰ ਖਾਣ ਨੂੰ ਪਾ ਦਿਓ। ਪਹਿਲਾਂ ਆਪਾਂ ਪਾਏ ਸੀ ਜੀ ਇਹਨਾਂ ਨੂੰ ਹਰਾ। ਹਰਾ ਤਾਂ ਇਹਨਾਂ ਨੇ ਖਾਧਾ ਨਹੀਂ ਹੈਗਾ, ਕਿਉਂਕਿ ਇੱਕ ਚੀਜ਼ ਨੂੰ ਇਹ ਨਹੀਂ ਖਾਂਦੀਆਂ, ਕੁਛ ਵਿੱਚ ਸੁੱਕਾ ਵੀ ਭਾਲਦੀਆਂ ਨੇ। ਤੇ ਹੁਣ ਆਪਾਂ ਸੁੱਕੇ ਜਿਹੜੇ ਤੂੜੀ ਪਾਵਾਂਗੇ, ਹਰੇ ਨੂੰ ਆਪਾਂ ਚੱਕ ਦੇਵਾਂਗੇ ਇਹਨੂੰ।
ਹਰਾ ਵੀ ਆਪਾਂ ਸਰਦੀਆਂ ਦੇ ਲਈ ਇਕੱਠਾ ਕਰ ਲੈਂਦੇ ਹਾਂ ਜੀ, ਕਿਉਂਕਿ ਇਹ ਕਹਿੰਦਾ ਹਰਾ ਜਿਹੜਾ ਆਪਣਾ ਕੁੱਟਿਆ ਹੋਇਆ ਹੁੰਦਾ ਵੀ ਇਹ ਖਰਾਬ ਨਾ ਹੋਵੇ। ਜਦੋਂ ਸਰਦੀਆਂ ਦੇ ਮੌਸਮ ਦੇ ਵਿੱਚ ਚਰੀ ਬਾਜਰਾ ਵਗੈਰਾ ਨਹੀਂ ਹੁੰਦਾ, ਅਤੇ ਉਦੋਂ ਆਪਾਂ ਇਹਨੂੰ ਸੁਕਾ ਕੇ ਰੱਖ ਲਵਾਂਗੇ ਤੂੜੀ ਦੇ ਉੱਪਰ, ਇਹ ਆਪਣੇ ਆਪ ਹੀ ਸੁੱਕ ਜਾਣਾ। ਸਰ ਉਦੋਂ ਸਰਦੀਆਂ ਦੇ ਵਿੱਚ ਫਿਰ ਇਹ ਆਪਾਂ ਨੂੰ ਕੰਮ ਦੇਊਗਾ ਹਰਾ ਬਚਿਆ ਹੋਇਆ, ਅਤੇ ਤਾਂ ਕਰਕੇ ਆਪਾਂ ਇਹਨੂੰ ਇਕੱਠਾ ਕਰ ਲੈਂਦੇ ਹਾਂ। ਅਤੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਇਹਨਾਂ ਨੂੰ ਸੰਨੀ। ਸੰਨੀ ਦੇ ਵਿੱਚ ਲਈ ਆਪਾਂ ਦਾਣਾ ਘਰੋਂ ਭਿਉਂ ਕੇ ਲੈ ਕੇ ਆਏ ਸੀਗੇ, ਅਤੇ ਕਣਕ ਥੋੜ੍ਹੀ ਜਿਹੀ ਤਾਂ ਕਣਕ ਲੈ ਕੇ ਆਏ ਸੀਗੇ ਅਤੇ ਵਿੱਚ ਥੋੜ੍ਹੀ ਜਿਹੀ ਸਰ੍ਹੋਂ ਦੀ ਖਲ ਅਤੇ ਵਿੱਚ ਥੋੜ੍ਹੀ ਜਿਹੀ ਕਪਾਲਸ ਪਾਈ ਸੀਗੀ ਅਤੇ ਰਲਮੀ ਸਾਰੀ ਇਹਦੇ ਨਾਲ ਇਹ ਵਧੀਆ ਖਾ ਲੈਂਦੀਆਂ ਨੇ। ਅਤੇ ਸੰਨੀ ਜਿਹੜੀ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਹੈ ਨਾ ਵਧੀਆ ਜੀ ਬਣਾ ਦਾਂਗੇ, ਥੋੜ੍ਹਾ ਜਿਹਾ ਵਿੱਚ ਦਾਣਾ ਪਾ ਕੇ। ਅਤੇ ਆਹ ਦੇਖੋ ਕਿੰਨੇ ਕਿਸ ਤਰ੍ਹਾਂ ਤਰੀਕੇ ਦੇ ਨਾਲ ਸੰਨੀ ਆ ਜਿਹੜੀ ਆਪਾਂ ਨੂੰ ਰਲਾਉਣੀ ਪੈਂਦੀ ਹੈਗੀ ਅਤੇ ਮਿਕਸ ਚੰਗੀ ਤਰ੍ਹਾਂ ਕਰਨੀ ਪੈਂਦੀ। ਨਾ ਤਾਂ ਇਹ ਜ਼ਿਆਦਾ ਗਿੱਲੀ ਸੰਨੀ ਖਾਂਦੀਆਂ ਨੇ ਅਤੇ ਨਾ ਹੀ ਜ਼ਿਆਦਾ ਸੁੱਕੀ ਖਾਂਦੀਆਂ ਨੇ। ਠੀਕ ਠੀਕ ਜੀ ਹੋਣੀ ਚਾਹੀਦੀ ਹੈ, ਥੋੜ੍ਹੀ ਜਿਹੀ ਭੁਰਭੁਰੀ ਜੀ। ਅਤੇ ਕਾਫੀ ਟਾਈਮ ਲੱਗ ਜਾਂਦਾ ਇਹਨਾਂ ਦੀ ਸੰਨੀ ਕਰਨ ਦੇ ਵਿੱਚ। ਅਤੇ ਦੇਖੋ ਕਿਸ ਤਰ੍ਹਾਂ ਸੰਨੀ ਕਰਨੀ ਪੈਂਦੀ ਹੈ। ਅਤੇ ਜ਼ਿਆਦਾ ਵੱਡੀ ਖੁਰਲੀ 'ਚ ਵੀ ਪਾ ਦਿੰਦੇ ਹਾਂ ਤਾਂ ਇਹ ਵਿੱਚ ਵੜ ਕੇ ਸਾਰੀ ਸੰਨੀ ਖਰਾਬ ਕਰ ਦਿੰਦੀਆਂ ਨੇ, ਬਾਅਦ ਵਿੱਚ ਫਿਰ ਇਹ ਖਾਂਦੀਆਂ ਨਹੀਂ ਹੈਗੀਆਂ। ਅਤੇ ਹੁਣ ਇਹ ਇੱਧਰ ਮੰਜਾ ਜਿਹੜਾ ਇਹਨਾਂ ਦੇ ਲਈ ਉਹ ਡਾਹਿਆ ਹੋਇਆ ਇਹ, ਅਤੇ ਮੰਜੇ ਦੇ ਉੱਪਰ ਰੱਖ ਰੱਖੇ ਨੇ ਆਪਾਂ ਨੇ ਦੋ ਤਿੰਨ ਭਾਂਡੇ ਅਤੇ ਉਹਨਾਂ ਦੇ ਵਿੱਚ ਪਾ ਦਾਂਗੇ ਥੋੜ੍ਹੀ ਥੋੜ੍ਹੀ ਸੰਨੀ। ਕੁਛ ਤਸਲੇ ਵਗੈਰਾ 'ਚ ਪਾ ਦਾਂਗੇ ਅਤੇ ਕੁਛ ਇਹਦੇ 'ਚ ਖਾ ਲੈਣਗੀਆਂ। ਵੈਸੇ ਤਾਂ ਹਜੇ ਇਹ ਖਾਂਦੀਆਂ ਨੇ, ਸ਼ਾਮ ਨੂੰ ਖਾਣਗੀਆਂ, ਕਿਉਂਕਿ ਹਜੇ ਤਾਂ ਇਹਨਾਂ ਨੂੰ ਇਹ ਹੈ ਕਿ ਸਾਨੂੰ ਬਾਹਰ ਲੈ ਕੇ ਜਾਣ, ਬਾਹਰ ਜਾ ਕੇ ਇਹ ਜ਼ਿਆਦਾ ਖੁਸ਼ ਨੇਗੀਆਂ, ਘਰੇ ਤਾਂ ਘੱਟ ਖਾ ਕੇ ਰਾਜੀ ਨੇ। ਸੰਨੀ ਆਪਾਂ ਨੇ ਕਰ ਦਿੱਤੀ ਹੈ ਜੀ ਅਤੇ ਇਹ ਸੰਨੀ ਨੂੰ ਆਪਾਂ ਸਾਰੀ ਨੂੰ ਇਹਨਾਂ ਭਾਂਡਿਆਂ ਵਿੱਚ ਪਾ ਦੇਵਾਂਗੇ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਇਹਨਾਂ ਭਾਂਡਿਆਂ 'ਚ ਹੀ ਪਾ ਦੇਵਾਂਗੇ। ਦੇਖੋ,
ਦੋ ਹੋਰ
ਬਾਕੀ ਆਪਣੇ ਕੋਲ ਥੋੜ੍ਹਾ ਜਿਹਾ ਦਾਣਾ ਹੋਰ ਵੀ ਬਚਿਆ ਪਿਆ ਹੈਗਾ ਅਤੇ ਇਸੇ ਵਿੱਚ ਇਸੇ ਖੁਰਲੀ ਵਿੱਚ ਆਪਾਂ ਥੋੜ੍ਹੀ ਜਿਹੀ ਕੁ ਸੰਨੀ ਹੋਰ ਕਰ ਦੇਵਾਂਗੇ, ਕਿਉਂਕਿ ਸਾਰੇ ਪਸ਼ੂ ਰੱਜ ਲੈਣ। ਅਤੇ ਆਹ ਚੱਕੋ, ਪਾ ਦਿੱਤਾ ਆਪਾਂ ਨੇ ਸਾਰਾ ਸਾਰੀ ਸੰਨੀ ਇਹਦੇ ਵਿੱਚ ਅਤੇ ਖੁਰਲੀ ਹੋ ਗਈ ਆਪਣੀ ਖਾਲੀ। ਇਹਦੇ 'ਚ ਆਪਾਂ ਕਰਾਂਗੇ ਦੁਬਾਰਾ ਸੰਨੀ ਹੋਰ,
ਓਕੇ ਹੋਰ
ਕਿਉਂਕਿ ਇਹਦੇ 'ਚ ਵੱਡੀਆਂ ਬੱਕਰੀਆਂ ਖਾ ਲੈਣਗੀਆਂ ਅਤੇ ਇਹਦੇ 'ਚ ਬੱਚੇ ਖਾ ਲੈਣਗੇ ਭਾਂਡਿਆਂ ਦੇ ਵਿੱਚ।
ਓਕੇ।
ਅਤੇ ਸੁਲਤਾਨ ਤਾਂ ਆਪਣਾ ਪਹਿਲਾਂ ਹੀ ਪਹੁੰਚ ਗਿਆ, ਰੋਕੇ ਤੋਂ ਵੀ ਨਹੀਂ ਰੁਕਦਾ ਹੈਗਾ। ਅਤੇ ਦੂਜੀਆਂ ਹਜੇ ਰੋਕ ਕੇ ਰੱਖੀਆਂ ਹੋਈਆਂ ਨੇ ਉੱਧਰ, ਨਹੀਂ ਤਾਂ ਫਿਰ ਇਹ ਸੰਨੀ ਨਹੀਂ ਕਰਨ ਦਿੰਦੀਆਂ। ਉਹ ਪਰਾਂ ਦੇਖੋ ਮੋਰੀ ਵਿੱਚ ਦੀ ਲੱਗ ਰਹੀਆਂ ਨੇ ਦੇਖਣ, ਖਿੜਕੀ ਵਿੱਚ ਦੀ।
ਹੋਰ।
ਅਤੇ ਉਹ ਲੱਗ ਗਿਆ ਸੁਲਤਾਨ ਦਾਣੇ ਦੇ ਉੱਪਰ, ਦਾਣਾ ਖਾਣ ਲੱਗ ਗਿਆ ਇਕੱਲਾ ਹੀ, ਅਤੇ ਬੜਾ ਹੀ ਔਖਾ ਰੁਕਦਾ ਇਹ।
ਸਾਰਿਆਂ ਨੂੰ ਮੈਂ ਨਾ ਉਹ ਕਰਦੀ, ਸਾਰਿਆਂ ਨੂੰ ਆ ਜਾਂਦੇ ਆ ਨਾ, ਬਾਲਟੀ ਬਾਹਰ ਰੱਖ ਦੇ, ਸਾਰਿਆਂ ਨੂੰ ਭੇਜ ਦੇ, ਸਾਰਿਆਂ ਨੂੰ ਆਉਣ ਦੇ। ਪਰਾਂ ਆ, ਸਾਰੀ ਆ ਗਈ, ਕਵੀਨ ਵੀ ਆ ਗਈ ਹੈ ਨਾ।
ਵੈਸੇ ਮੁਰ ਆਪਾਂ ਨੇ ਮੁਰਗੀਆਂ ਛੱਡ ਦਿੱਤੀਆਂ ਨੇ ਜੀ ਇੱਧਰਲੀ ਸਾਈਡ, ਕਿਉਂਕਿ Dɪʟsʜᴅ ਦਾ ਡੈਡੀ ਜੀ ਲੱਗਿਆ ਹੋਇਆ ਗੁੱਡਣ, ਅਤੇ ਇੱਥੇ ਛੋਟੀਆਂ ਛੋਟੀਆਂ ਡੇਕਾਂ ਵਗੈਰਾ ਹੋ ਰਹੀਆਂ ਨੇਗੀਆਂ ਅਤੇ ਉਹਨਾਂ ਦੇ ਲਵੋ ਲਵੋ ਗੁੱਡ ਰਿਹਾ ਹੈਗਾ। ਅਤੇ ਸਬਜ਼ੀਆਂ ਤਾਂ ਵੈਸੇ ਇਹਨਾਂ ਨੇ ਅੱਜ ਹੁਣ ਹੋਣ ਨਹੀਂ ਦਿੱਤੀਆਂ ਬੱਕਰੀਆਂ ਨੇ। ਅਤੇ ਇੱਥੇ ਆਪਾਂ ਪੈਪ ਜੇ ਵੀ ਲਾਏ ਸੀਗੇ ਅਤੇ ਪੈਪਾਂ ਦੇ ਉੱਪਰ ਦੀ ਟੱਪ ਜਾਂਦੀਆਂ ਨੇ, ਫਿਰ ਵੀ ਉਹ ਖਾ ਜਾਂਦੀਆਂ ਨੇ ਜਾ ਕੇ। ਅਤੇ ਆਹ ਦੇਖੋ, ਇੱਥੇ ਲਾਵਾ ਲਾਊਗਾ ਜੀ ਹੁਣ Dɪʟsʜᴅ ਦਾ ਡੈਡੀ ਜੀ ਇੱਟਾਂ, ਅਤੇ ਕੁਛ ਕੁ ਮੈਂ ਲਾ ਗਈ ਸੀ ਪਰਲੀ ਸਾਈਡ। ਵੈਸੇ ਉਹ ਤਾਂ ਹਜੇ ਬਚ ਗਈ ਹੈ, ਥੋੜ੍ਹੀ ਛੋਟੀ ਜਿਹੀ ਹੋ ਗਈ ਹੈ ਡੇਕ, ਅਤੇ ਜੇ ਨਾ ਲਾਉਂਦੇ ਤਾਂ ਉਹਨੂੰ ਖਾ ਜਾਂਦੀਆਂ ਇਹ। ਵੈਸੇ ਇਹਨੂੰ ਡੇਕਾਂ ਬਹੁਤ ਪਸੰਦ ਨੇਗੀਆਂ, ਅਤੇ ਉੱਧਰੋਂ ਡੇਕ ਲੈ ਕੇ ਇੱਧਰ ਲਾਈ ਹੈਗੀ ਹੁਣ, ਅਤੇ ਇਹਦੇ ਆਲੇ ਦੁਆਲੇ ਲਗਾ ਦੇਵਾਂਗੇ ਜੀ ਇੱਟਾਂ।
ਇੱਧਰ ਆਪਾਂ ਲਾਵਾਂਗੇ ਜੀ ਇੱਟਾਂ ਡੇਕਾਂ ਦੇ ਆਲੇ ਦੁਆਲੇ। ਡੇਕ ਵੀ ਆਪਾਂ ਨੇ ਕਰ ਦਿੱਤੀ ਹੈ ਜੀ ਵਿੱਚ ਬੰਦ, ਕਿਉਂਕਿ ਜੇ ਖੁੱਲ੍ਹੀ ਰਹਿ ਜਾਂਦੀ ਹੈ ਤਾਂ ਇਹ ਖਾ ਜਾਂਦੀਆਂ ਨੇ। ਅਤੇ ਹੁਣ ਜਿਉਂ-ਜਿਉਂ ਇਹ ਵੱਡੀ ਹੋਈ ਜਾਊਗੀ, ਜਿਉਂ-ਜਿਉਂ ਆਪਾਂ ਇਹਦੇ ਤੋਂ ਇੱਟਾਂ ਚੱਕੀ ਜਾਵਾਂਗੇ ਅਤੇ ਉੱਪਰ ਉੱਪਰ ਲਾਈ ਜਾਵਾਂਗੇ, ਫਿਰ ਡੇਕ ਬਚ ਜੂਗੀ। ਅਤੇ ਇੱਧਰ ਹੋ ਰਹੀ ਹੈਗੀ ਜਾਮਣ, ਅਤੇ ਜਾਮਣ ਤਾਂ ਇਹ ਨਾ ਐਡੀ ਵੱਡੀ ਹੋ ਗਈ ਤੀ, ਕਈ ਵਾਰ ਖਾ ਗਈਆਂ ਨੇ ਇਹ ਅਤੇ ਸਾਰੀ ਖਰਾਬ ਕਰਤੀ। ਹੁਣ ਦੁਬਾਰਾ ਫੇਰ ਮੀਂਹ ਕਰਕੇ ਫੁੱਟ ਆਈਏ। ਆ ਬੇ ਬੇਰੀ ਦੇ ਆਲੇ ਦੁਆਲੇ ਵੀ ਲਾਉਣ ਦੇ ਤਾਂ ਇੱਟਾਂ। ਬੇ ਬੇਰੀ ਖਾਂਦੀਆਂ ਨਹੀਂ ਹੈਗੀਆਂ, ਖਾ ਜਾਂਦੀਆਂ ਨੇ ਬੇਰੀ ਵੀ। ਉੱਧਰ ਬਣਾਈ ਹੋਈ ਆ ਆਪਣੀ ਗੰਡੋਇਆਂ ਦੀ ਖਾਦ, ਉਹ ਆਪਾਂ ਜਦੋਂ ਹੋਰ ਦਰਖਤ ਲਾਵਾਂਗੇ ਉਹ ਖਾਦ ਜਿਹੜੀ ਆਪਾਂ ਨੀਚੇ ਪਾ ਦੇਵਾਂਗੇ, ਉਹਦੇ 'ਚ ਗੰਡੋਏ ਛੱਡੇ ਸੀ ਲਿਆ ਕੇ। ਬਣ ਗਈ ਖਾਦ ਕਿ ਤਿਆਰ ਨਹੀਂ ਹੋਈ ਹਜੇ? ਹੈਂ
ਹਜੇ ਕਿਹੜਾ
ਹੋਈ ਕਿੰਨੇ ਟਾਈਮ 'ਚ ਤਿਆਰ ਹੋ ਜੂਗੀ ਇਹ?
ਕਈ ਆਪੀ ਬਣੀ ਜਾਏਗੀ।
ਫਿਰ ਆਪਾਂ ਦਰਖਤਾਂ 'ਚ ਕਦੋਂ ਪਾਵਾਂਗੇ?
ਬਣ ਗਈ ਚਲ।
ਤੇ ਹਜੇ ਤਾਂ ਤਿਆਰ ਨਹੀਂ ਹੋਈ ਹੈਗੀ, ਜਦੋਂ ਤਿਆਰ ਹੋ ਗਈ ਫਿਰ ਪਾਵਾਂਗੇ ਆਪਾਂ ਦਰਖਤਾਂ 'ਚ ਪਾਵਾਂਗੇ, ਕੁਛ ਆਪਾਂ ਸਬਜ਼ੀਆਂ ਸੁਬਜ਼ੀਆਂ 'ਚ ਪਾ ਦੇਵਾਂਗੇ, ਤੇ ਹਰਾ ਚਾਰਾ ਬੀਜਾਂਗੇ ਜਾਂ ਉਹਦੇ 'ਚ ਪਾ ਦੇਵਾਂਗੇ। ਇਹ ਕੀ ਖਾਂਦੀਆਂ ਨੇ? ਗੰਡੋਏ, ਗੰਡੋਏ ਖਾਈ ਜਾਂਦੀਆਂ ਨੇ ਮੁਰਗੀਆਂ।
ਆਹ ਬਾਹਰ ਜਾਣ ਨੂੰ ਤਿਆਰ ਖੜੇ ਨੇ, ਬਾਹਰ ਲੈ ਕੇ ਜਾਓ ਇਹਨਾਂ ਨੂੰ।
ਬਾਹਰ ਤੋਂ ਮੌਸਮ
ਇਹ ਤਾਂ ਸਾਰੇ ਉਹ ਖੜੇ ਨੇ, ਕੋਈ ਨਹੀਂ ਖਾ ਰਿਹਾ, ਬਸ ਇੱਕ ਇੱਕ ਖਾ ਰਹੀ ਹੈਗੀ, ਬਾਕੀ ਤਾਂ ਸਾਰੇ ਖੜੇ ਨੇ ਇਕੱਠੇ ਹੋਏ। ਤੇ ਰੌਣਕ ਦੇਖ ਲਓ ਖੜੀ ਹੈ, ਰੌਣਕ ਝਾਕਣ ਲੱਗ ਰਹੀ ਤੁਹਾਡੇ ਕਣੀ।
ਅਸੀਂ ਬਰਸਾਤ ਦਾ ਮੌਸਮ ਹੋ ਰਿਹਾ ਨਾ।
ਮੁਰਗੇ ਬੰਦ ਨੇ, ਮੁਰਗੇ ਮਗਰ ਪੈ ਜਾਂਦੇ ਨੇ, ਤਾਂ ਕਰਕੇ ਬੰਦ ਕਰ ਰੱਖੇ ਨੇ। ਆਹ ਦੇਖ ਆਪਣਾ ਨਵਾਂ ਨਵਾਂ ਬੱਚਾ।
ਲਈ ਇੱਟ ਇਹ ਤੂੰ ਝਾੜ ਜਾ ਲੈ ਆਓ।
ਫਿਰ ਲਾ ਦੂੰਗੀ ਬਾਅਦ ਵਿੱਚ, ਫਿਰ ਲਾ ਦੂੰਗੀ। ਆਹ ਗਾ ਜੀ ਆਪਣਾ ਨਵਾਂ ਬੱਚਾ।
ਜਾਮਣ ਦੇ ਕਰਾ ਜਾਮਣ
ਹੂੰ
ਜਾਮਣ ਦਾ ਇਹ
ਨਾ ਮਾਰ ਤੇ ਮਗਰ ਪੈ ਜਾਣੀ, ਖੋਲੀ ਨਾ।
ਤੇਰੇ ਕਰਾ ਬੱਚੇ। ਆਇਆ। ਚੱਲ ਚੱਲ। ਉਹ ਦੋ।
ਲੈ ਲਿਫਾਫਾ ਸਮਾਨ। ਤੇ ਆਪਾਂ ਮੁਰਗੀਆਂ ਵਾਸਤੇ ਲੈ ਕੇ ਆਏ ਸੀ ਖਾਣਾ, ਤੇ ਮੁਰਗੀਆਂ ਦੇਖੋ ਕਿਵੇਂ ਖੜੀਆਂ ਨੇ। ਤੇ ਇਹਨਾਂ ਲਈ ਮੈਂ ਰੋਜ਼ ਕੁਛ ਨਾ ਕੁਛ ਲੈ ਕੇ ਆਉਂਦੀ ਹੁੰਦੀ ਹਾਂ, ਕਿਉਂਕਿ ਇਹ ਦੇਖਦੀਆਂ ਨੇ, ਫਿਰ ਬੋਲਦੀਆਂ ਨੇ, ਰਾਹ 'ਚ ਭੱਜ ਲੈਂਦੀਆਂ ਨੇ ਕੁਛ ਵੀ ਸਾਡੇ ਵਾਸਤੇ ਖਾਣ ਨੂੰ ਲੈ ਕੇ ਆਉਣਗੇ। ਤੇ ਇਹਨਾਂ ਲਈ ਮੈਂ ਦਲੀਆ ਲੈ ਕੇ ਆਈ ਸੀ ਖਾਣ ਨੂੰ ਸੁੱਕਾ। ਤੇ ਦਲੀਆ ਹੁਣ ਲੱਗੀਆਂ ਪਈਆਂ ਨੇ ਇਹ ਖਾਣ। ਵੈਸੇ ਤਾਂ ਕਣਕ ਕੁਣਕ ਵੀ ਖਾ ਲੈਂਦੀਆਂ ਨੇ, ਤੇ ਆਪਾਂ ਚਲੋ ਦਲੀਏ ਖਾਣ 'ਚ ਆਸਾਨੀ ਰਹਿੰਦੀ ਹੈ ਹਨਾ, ਦਲੀਆ ਹੀ ਪਾ ਦਿੰਦੇ ਹਾਂ।
ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ ਕਿੱਦਾਂ ਦੀ ਲੱਗੀ ਸਾਡੀ ਇਹ ਵੀਡੀਓ।